ਕਿਵੇਂ ਕਰਾਂ ਸ਼ੁਕਰਾਨਾ ਮਹਾਰਾਜ ਤੇਰਾ, ਮੇਰੀ ਸੁਣ ਲਈ ਅਰਜ਼ੋਈ। ਸਦਕੇ ਜਾਵਾਂ ਗੁਰੂ ਰਵਿਦਾਸ ਜੀ ਦੇ, ਹੁਣ ਥੋੜ ਰਹੀ ਨਾ ਕੋਈ, ਹੁਣ ਥੋੜ ਰਹੀ ਨਾ ਕੋਈ। ਜ਼ਿੰਦਗੀ ਏ ਮੇਰੀ ਖੁਸ਼ਹਾਲ ਕਰਤੀ, ਓ ਜ਼ਿੰਦਗੀ ਏ ਮੇਰੀ ਖੁਸ਼ਹਾਲ ਕਰਤੀ, ਗੁਰੂ ਰਵਿਦਾਸ ਜੀ ਨੇ ਕਮਾਲ ਕਰਤੀ। ਝੋਲੀ ਮੇਰੀ ਖਾਲੀ ਖੁਸ਼ੀਆਂ ਨਾਲ ਭਰਤੀ, ਗੁਰੂ ਰਵਿਦਾਸ ਨੇ ਕਮਾਲ ਕਰਤੀ, ਗੁਰੂ ਰਵਿਦਾਸ ਜੀ ਨੇ ਕਮਾਲ ਕਰਤੀ। ਕਰ ਦਿੱਤੀ ਆਸ ਪੂਰੀ ਗੁਰੂ ਮਹਾਰਾਜ ਨੇ, ਸਿਰ ਉੱਚਾ ਕਰ ਦਿੱਤਾ, ਰੱਖੀ ਸਾਡੀ ਲਾਜ ਨੇ। ਕਰ ਦਿੱਤੀ ਆਸ ਪੂਰੀ ਗੁਰੂ ਮਹਾਰਾਜ ਨੇ, ਸਿਰ ਉੱਚਾ ਕਰ ਦਿੱਤਾ, ਰੱਖੀ ਸਾਡੀ ਲਾਜ ਨੇ। ਤੇਰੀ ਕਿਰਪਾ ਏ ਸਾਡਾ ਪਿਆ ਖਿਆਲ ਕਰਦੀ, ਕਿਰਪਾ ਏ ਸਾਡਾ ਪਿਆ ਖਿਆਲ ਕਰਦੀ, ਗੁਰੂ ਰਵਿਦਾਸ ਜੀ ਨੇ ਕਮਾਲ ਕਰਤੀ।
ਮੇਰਾ ਨਾਮ ਸ਼੍ਰੀ ਹੀਰਾ ਲਾਲ ਵਸਨ ਹੈ। ਮੈਂ ਸ਼੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਤੋਂ ਤਹਿਸੀਲ ਬਟਾਲਾ ਤੋਂ ਪ੍ਰਧਾਨਗੀ ਦੀ ਸੇਵਾਦਾਰੀ ਕਰ ਰਿਹਾ ਹਾਂ। ਅੱਜ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ, 649ਵੇਂ ਪ੍ਰਕਾਸ਼ ਪੁਰਬ ਦੀਆਂ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਜੋ ਇਹ ਨਗਰ ਕੀਰਤਨ ਕੀਤਾ ਜਾ ਰਿਹਾ ਹੈ, ਸਾਰੇ ਸੰਗਠਨ ਦੇ ਸਹਿਯੋਗ ਨਾਲ ਜੋ ਨਗਰ ਕੀਰਤਨ ਕੀਤਾ ਜਾ ਰਿਹਾ ਹੈ, ਇਸ ਵਿੱਚ ਬਟਾਲੇ ਦੇ ਇਲਾਵਾ ਲਗਭਗ ਜਿਤਨੇ ਵੀ ਪਿੰਡ ਹਨ, ਸ਼ਹਿਰ ਹਨ, ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਇਸ ਵਿੱਚ ਸ਼ਾਮਲ ਹੋਈਆਂ ਹਨ। ਮੈਂ ਸਾਰੀਆਂ ਸੰਗਤਾਂ ਦਾ ਸ੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਵੱਲੋਂ ਧੰਨਵਾਦ ਕਰਦਾ ਹਾਂ। ਜੈ ਗੁਰਦੇਵ, ਜੈ ਸ਼੍ਰੀ ਗੁਰੂ।
ਸਰ, ਇਹਦਾ ਰੂਟ ਹੈ ਕੀ, ਇੱਥੋਂ ਕਿੱਥੋਂ ਸ਼ੁਰੂ ਹੋਣੀ ਹੈ, ਕਿੱਧਰ ਕਿੱਧਰ ਜਾਣੀ ਹੈ?
ਇਹ ਨਗਰ ਕੀਰਤਨ ਕਰਤਾਰ ਨਗਰ ਤੋਂ ਚੱਲਦਾ ਹੋਇਆ ਗਾਂਧੀ ਕੈਂਪ, ਗਾਂਧੀ ਚੌਂਕ, ਨਹਿਰੂ ਗੇਟ ਤੋਂ ਹੁੰਦਾ ਹੋਇਆ ਸਮਾਪਤੀ ਇਹਦੀ ਹੈ ਭੰਡਾਰੀ ਮਹੱਲੇ, ਠਠਿਆਰੀ ਗੇਟ, ਕਾਜੀ ਮੋਰੀ ਇਸ ਦੀ ਸਮਾਪਤੀ ਹੋਏਗੀ।
ਹਾਂਜੀ ਮਾਸਟਰ ਜੀ, ਮਾਸਟਰ ਜੀ, ਅੱਜ ਦੇ ਦਿਨ ਬਾਰੇ ਦੱਸ ਦਿਓ।
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ, ਜੋ ਕਿ 649ਵਾਂ ਪ੍ਰਕਾਸ਼ ਪੁਰਬ ਬਟਾਲੇ ਦੀਆਂ ਸੰਗਤਾਂ ਬਹੁਤ ਉਤਸ਼ਾਹ ਪ੍ਰੇਮ ਭਾਵ ਦੇ ਨਾਲ ਮਨਾ ਰਹੀਆਂ ਹਨ, ਜੋ ਇਹ ਅਲੌਕਿਕ ਨਜ਼ਾਰੇ ਸ਼ਬਦਾਂ ਨਾਲ ਬਿਆਨ ਨਹੀਂ ਕੀਤੇ ਜਾ ਸਕਦੇ। ਜੇ ਤੁਸੀਂ ਵੇਖ ਰਹੇ ਹੋ ਸੰਗਤਾਂ ਦਾ ਉਤਸ਼ਾਹ, ਔਰ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਧੰਨ ਗੁਰੂ ਰਵਿਦਾਸ, ਧੰਨ ਗੁਰੂ ਰਵਿਦਾਸ।
ਆਪਣਾ ਨਾਮ ਦੱਸੋ।
ਸੁਭਾਸ਼ ਕੁਮਾਰ ਜੀ ਬੈਂਸ।
ਅੱਜ ਦੇ ਦਿਹਾੜੇ ਬਾਰੇ ਦੱਸ ਦਿਓ।
ਜੋ ਜੀ ਅੱਜ ਦੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਗੁਰਪੁਰਬ ਦੇ ਸੰਬੰਧ ਵਿੱਚ ਅੱਜ ਨਗਰ ਕੀਰਤਨ ਜਿਹੜਾ ਹੈ ਚੱਲ ਰਿਹਾ ਹੈ। ਸਾਰੇ ਬਟਾਲੇ ਦੀ ਤਹਿਸੀਲ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਸ੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਵੱਲੋਂ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ।
ਗੁਰੂ ਰਵਿਦਾਸ ਜੀ ਨੇ ਕਮਾਲ ਕਰਤੀ। ਰਹਿਮਤਾਂ ਮੁਰਾਦਾਂ ਗੁਰੂ ਸਭ ਨੂੰ ਹੈ ਵੰਡਦਾ, ਨਿਮਾਣਿਆਂ ਨਿਤਾਣਿਆਂ ਦੀਆਂ ਕਿਸਮਤਾਂ ਗੰਢਦਾ। ਰਹਿਮਤਾਂ ਮੁਰਾਦਾਂ ਗੁਰੂ ਸਭ ਨੂੰ ਹੈ ਵੰਡਦਾ, ਨਿਮਾਣਿਆਂ ਨਿਤਾਣਿਆਂ ਦੀਆਂ ਕਿਸਮਤਾਂ ਗੰਢਦਾ। ਪਖੰਡੀਆਂ ਦੇ ਅੱਗੇ ਜੋ ਸੱਚਾਈ ਧਰਤੀ, ਪਖੰਡੀਆਂ ਦੇ ਅੱਗੇ ਜੋ ਸੱਚਾਈ ਧਰਤੀ, ਗੁਰੂ ਰਵਿਦਾਸ ਜੀ ਨੇ ਕਮਾਲ ਕਰਤੀ, ਗੁਰੂ ਰਵਿਦਾਸ ਜੀ ਨੇ ਕਮਾਲ ਕਰਤੀ। ਭਗਤਾਂ ਪਿਆਰਿਆਂ ਦੀਦਾਰ ਤੇਰਾ ਕਰਨਾ, ਉਸਤਤੀ ਵਿੱਚ ਗੀਤ ਲਿਖੇ ਮੰਗੀ ਸਰਨਾ। ਭਗਤਾਂ ਪਿਆਰਿਆਂ ਦੀਦਾਰ ਤੇਰਾ ਕਰਨਾ, ਉਸਤਤੀ ਵਿੱਚ ਲਿਖੇ ਗੀਤ ਮੰਗੀ ਸਰਨਾ। ਵਿਜੇ ਬਦਨ ਨੂੰ ਨਜ਼ਰ ਨਿਹਾਲ ਕਰ ਗਈ, ਵਿਜੇ ਬਦਨ ਨੂੰ ਨਜ਼ਰ ਨਿਹਾਲ ਕਰ ਗਈ, ਗੁਰੂ ਰਵਿਦਾਸ ਜੀ ਨੇ ਕਮਾਲ ਕਰਤੀ, ਗੁਰੂ ਰਵਿਦਾਸ ਜੀ ਨੇ ਕਮਾਲ ਕਰਤੀ, ਗੁਰੂ ਰਵਿਦਾਸ ਜੀ ਨੇ ਕਮਾਲ ਕਰਤੀ, ਗੁਰੂ ਰਵਿਦਾਸ ਜੀ ਨੇ ਕਮਾਲ ਕਰਤੀ।
ਸ਼ਰਨਮ 1433 ਮਾਘ ਸੁਦੀ 15 ਦੁਖੀਆਂ ਕੇ ਕਲਿਆਣ ਹਿਤ ਪ੍ਰਗਟੇ ਗੁਰੂ ਰਵਿਦਾਸ। ਅਰਦਾਸ ਰਵਿਦਾਸ ਨਾਮ ਕਾ ਜਗਤ ਮੈਂ ਝੰਡਾ ਗੜਾਇਆ ਅਪਾਰ।
ਵਿਸ਼ਵ ਭਰ ਦੀਆਂ ਸੰਗਤਾਂ ਨੂੰ ਕ੍ਰਾਂਤੀਕਾਰੀ ਰਹਿਬਰ, ਭਗਤੀ ਕਾਲ ਦੇ ਮੋਢੀ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਦਿਵਸ ਦੀ ਲੱਖ ਲੱਖ ਵਧਾਈ। ਅੱਜ ਗੁਰਦਾਸਪੁਰ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਨੂੰ ਸਮਰਪਿਤ, 649ਵੇਂ ਪ੍ਰਕਾਸ਼ ਦਿਵਸ ਨੂੰ ਸਮਰਪਿਤ ਜੋ ਸ਼ੋਭਾ ਯਾਤਰਾ ਹੋ ਰਹੀ ਹੈ, ਉਹਦਾ ਮੁੱਖ ਸੰਦੇਸ਼ ਅੱਜ ਇਹੋ ਹੀ ਹੈ। ਗੁਰੂ ਜੀ ਨੇ ਕਿਹਾ ਸੀ, ਆਪਸੀ ਭਾਈਚਾਰਾ ਬਣਾ ਕੇ ਰੱਖਣਾ, ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁ ਮਖੀਰਾ। ਗੁਰੂ ਜੀ ਨੇ ਕਿਹਾ ਸੀ ਕਿ ਨਸ਼ਾ ਮੁਕਤ ਸਮਾਜ ਬਣਾਉਣਾ। ਉਹਨਾਂ ਨੇ ਕਿਹਾ ਸੀ, ਸੁਰਸਰੀ ਸੱਲਰ ਕਿਰਤ ਬਾਰਨੀ ਰੇ, ਸੰਤ ਜਨ ਕਰਤ ਨਹੀਂ ਪਾਨਨ। ਨਸ਼ੇ ਜਿਤਨੇ ਮਰਜ਼ੀ ਵਧੀਆ ਕਿਉਂ ਨਾ ਹੋਣ, ਉਹਨਾਂ ਨੂੰ ਸੇਵਨ ਨਹੀਂ ਕਰਨਾ। ਤੀਜਾ ਗੁਰੂ ਜੀ ਨੇ ਕਿਹਾ ਸੀ, ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਵਿੱਦਿਆ ਤੋਂ ਬਿਨਾ ਵਿਵੇਕ ਰੂਪੀ ਦੀਵਾ ਧੁੰਦਲਾ ਰਹਿ ਜਾਂਦਾ ਹੈ। ਵਿੱਦਿਆ ਦਾ ਹੋਣਾ ਜ਼ਰੂਰੀ ਹੈ। ਇਹ ਤਿੰਨ ਜੋ ਗੁਰੂ ਜੀ ਦੇ ਸੰਦੇਸ਼ ਹੈ, ਇਹ ਲੈ ਕੇ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਕਿ ਸਮਾਜ ਨੂੰ ਨਸ਼ਾ ਮੁਕਤ ਬਣਾਉਣਾ ਹੈ ਔਰ ਅਨਪੜ੍ਹਤਾ ਨੂੰ ਦੂਰ ਕਰਨਾ ਹੈ ਤੇ ਆਪਸੀ ਪ੍ਰੇਮ ਪਿਆਰ ਨਾਲ ਰਹਿਣਾ ਹੈ। ਇਹ ਹੀ ਗੁਰੂ ਜੀ ਦਾ ਸੱਚਾ ਪ੍ਰਕਾਸ਼ ਦਿਵਸ ਮਨਾਉਣਾ ਹੋਏਗਾ। ਸਾਰੀਆਂ ਹੀ ਸੰਗਤਾਂ ਨੂੰ ਦਾਸ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰੂ ਰਵਿਦਾਸ, ਜੈ ਧੰਨ ਗੁਰੂ ਰਵਿਦਾਸ।
ਸ਼੍ਰੀ ਰਵਿਦਾਸ ਮਹਾਰਾਜ ਜੀ ਦਾ 649ਵਾਂ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ। ਸਾਰੇ ਜ਼ਿਲ੍ਹੇ ਚੋਂ ਬਹੁਤ ਸਾਰੀਆਂ ਸਾਡੀਆਂ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਆਪਣੇ ਆਪਣੇ ਜਥੇ ਦੇ ਨਾਲ ਇੱਥੇ ਸ਼ਾਮਲ ਹੋਈਆਂ ਨੇ। ਸੋ ਮੈਂ ਸਾਰੀਆਂ ਸਭਾਵਾਂ ਨੂੰ, ਗੁਰਦਾਸਪੁਰ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦੇਣਾ। ਔਰ ਜਿਸ ਤਰ੍ਹਾਂ ਸਾਡੇ ਗੁਰੂ ਜੀ ਨੇ ਕਿਹਾ ਕਿ ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਔਰ ਅਗਿਆਨਤਾ ਦਾ ਜਿਹੜਾ ਹਨੇਰਾ ਹੈ, ਉਹ ਦੂਰ ਕਰਨਾ ਹੈ ਔਰ ਸਿੱਖਿਆ ਦੇ ਵੱਲ ਜਿਹੜਾ ਆਪਣੇ ਬੱਚਿਆਂ ਨੂੰ ਸਿੱਖਿਅਤ ਕਰਨਾ। ਸੋ ਮੈਂ ਤਾਂ ਅੱਜ ਇਸ ਸ਼ੁਭ ਦਿਨ ਦੇ ਉੱਤੇ ਸਾਰੀ ਸੰਗਤ ਨੂੰ ਇਹ ਅਪੀਲ ਕਰਦਾ ਕਿ ਸਾਨੂੰ ਆਪਣੇ ਬੱਚਿਆਂ ਨੂੰ ਸਿੱਖਿਅਤ ਕਰਨ ਵਾਸਤੇ ਵੱਧ ਤੋਂ ਵੱਧ ਧਿਆਨ ਦੇਣਾ ਚਾਹੀਦਾ ਔਰ ਨਸ਼ਿਆਂ ਤੋਂ ਬਿਲਕੁਲ ਸਾਨੂੰ ਬੱਚਿਆਂ ਨੂੰ ਦੂਰ ਰੱਖਣਾ ਚਾਹੀਦਾ। ਔਰ ਜਿਹੜੇ ਇਨਸਾਨ, ਜਿਹੜੇ ਪਰਿਵਾਰ ਨਸ਼ਿਆਂ ਤੋਂ ਦੂਰ ਰਹਿੰਦੇ ਨੇ, ਉਹੀ ਪਰਿਵਾਰ ਹਮੇਸ਼ਾ ਖੁਸ਼ ਰਹਿੰਦੇ ਨੇ। ਸੋ ਮੈਂ ਅੱਜ ਜਿਵੇਂ ਕਿ ਇਹ 649ਵਾਂ ਵਰ੍ਹਾ ਮਨਾਇਆ ਜਾ ਰਿਹਾ, ਅਗਲਾ ਸਾਲ ਸ਼ਤਾਬਦੀ ਵਰ੍ਹਾ ਮਨਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ। ਸਾਰੇ ਜਿੱਥੇ ਗੁਰੂ ਚਰਨ ਛੋਹ ਪ੍ਰਾਪਤ ਸਥਾਨ ਹੈ, ਉੱਥੇ ਬਿਲਕੁਲ ਮੁਫਤ ਲੋਕਾਂ ਨੂੰ ਯਾਤਰਾ ਕਰਾਈ ਜਾਏਗੀ ਔਰ ਲੋਕਾਂ ਨੂੰ ਉੱਥੇ ਜਿਵੇਂ ਬਨਾਰਸ ਹੈ, ਗੁਰੂ ਘਰ ਦਾ ਜਨਮ ਸਥਾਨ ਹੈ, ਉੱਥੇ ਵੀ ਲੈ ਕੇ ਜਾਏਗਾ ਔਰ ਇਸੇ ਤਰ੍ਹਾਂ ਖੁਰਾਲਗੜ੍ਹ ਵੀ ਲੈ ਕੇ ਜਾਏਗਾ ਸਰਕਾਰ। ਸੋ ਸਰਕਾਰ ਬਿਲਕੁਲ ਬੜੇ ਵੱਡੇ ਪੱਧਰ ਦੇ ਉੱਤੇ ਅਗਲਾ ਜਿਹੜਾ ਵਰ੍ਹਾ ਇਹ ਮਨਾਉਣ ਜਾ ਰਹੀ ਹੈ ਔਰ ਜਿਹੜੀਆਂ ਜਿਹੜੀਆਂ ਵੀ ਆ ਚਰਨ ਛੋਹ ਪ੍ਰਾਪਤ ਜਗ੍ਹਾ ਨੇ, ਉੱਥੇ ਸੰਗਤਾਂ ਨੂੰ ਦਰਸ਼ਨ ਕਰਾਉਣ ਜਾ ਰਹੀ ਹੈ।